ਉਹ ਐ ਨਹੀਂ, ਆ ਜਾ, ਇੱਥੇ ਆ ਜਾ ਯਾਰ।
MLA ਆ ਬੰਦਾ ਆ ਪ੍ਰਧਾਨ ਲੰਡੂ ਪ੍ਰਧਾਨ ਚੁੱਪੜਦਾ ਤੂੰ ਸਰਕਾਰ ਆ ਫੁੱਦੂਓ।
ਸਰਕਾਰ ਆ।
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਆਪਣੇ ਸੀਟਾਂ 'ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਚਲੋ ਬੈਠੋ ਜੀ ਚੇਅਰਮੈਨ ਸਾਹਿਬ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
30 ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ।
SDM ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ
ਇਹ ਵਿਕਾਊ MLA 30 ਲੱਖ ਚ ਵਿਕਿਆ, 30 ਲੱਖ ਚ।
ਪ੍ਰੋਗਰਾਮ ਦਾ ਆਨੰਦ
ਉਹ ਲਿਆ ਬੋਰਡ 30 ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੂੰ ਪੁੱਤ ਖਰਚਾ ਹੁਣ ਗਿਆ। ਮੰਨ ਲਓ ਹੁਣ ਖਰਚੋ। ਮੈਂ ਜਿਹੜੇ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ 30 ਲੱਖ ਚ ਖਰੀਦਿਆ ਤੁਹਾਡਾ MLA। ਚਲੋ ਬੈਠੋ। ਓਏ 30 ਲੱਖ ਚ ਖਰੀਦਿਆ ਓਏ। ਬੈਠੋ ਇੱਥੇ। ਓਏ MLA ਤੁਹਾਡਾ 30 ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ। ਹਾਂ, ਕੀ ਗੱਲ ਹੈ? ਤੂੰ ਬੋਲਦਾ ਕੌਣ ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ। ਇਹ MLA ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਕਿੱਥੇ ਬੈਠਾ? ਮੈਂ ਕਿੱਥੇ ਬੈਠਾ, ਮੈਨੂੰ ਦੱਸੋ। ਚਲੋ ਬੈਠੋ। ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ, ਤੁਸੀਂ ਉਠਾਉਂਦੇ। ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਚਲੋ ਯਾਰ, ਆ ਦੇਖ, ਆ ਬੰਦਾ ਉੱਠ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ।
ਜਿਹੜੀ ਕੁਰਸੀ ਆ, ਆਹ ਕੁਰਸੀ ਕਿਹਦੀ ਆ? ਜਿਹੜੀ ਈਓ ਵਾਲੀ ਕੁਰਸੀ ਤੇ ਕੌਣ ਬੈਠਾ? ਆ ਮਠਾੜੂ ਬੈਠਾ, ਪੁੱਛੋ। ਕਿਉਂ ਬੈਠਾ?
ਮੈਂ ਆਪਦੀ ਅਸੀਂ ਬਿਠਾਇਆ
ਬੰਦੇ ਤੋਂ ਮੂਹਰੇ ਬਹਾਨਾ।
MLA ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ MLA ਯਾਰ, MLA ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਇਹ ਗੱਲਾਂ ਨਾ ਕਰੋ। ਕਰਨੀਆਂ ਬਣਦੀਆਂ, ਕਰਨੀਆਂ ਬਣਦੀਆਂ। ਉਹ ਲੋਕੋ, 30 ਲੱਖ ਚ ਵਿਕਿਆ ਓਏ। ਹਾਂ, ਚਲੋ ਬੈਠ ਜੀ, ਕੋਈ ਨਹੀਂ। ਚਲੋ ਬੈਠੋ। ਪ੍ਰੋਗਰਾਮ MLA ਖਰਾਬ ਕਰ ਰਿਹਾ ਹੈ। ਜਿਹੜੀ ਚੇਅਰ ਮੇਰੀ ਲੱਗੀ ਹੈ, ਮੇਰਾ ਚੇਅਰ ਤੇ ਬੈਠਣਾ ਹੱਕ ਨਹੀਂ ਬਣਦਾ?
ਪ੍ਰਧਾਨ ਜੀ, ਕੀ ਹੋਇਆ ਜਿਹੜਾ ਇੱਥੇ ਰੌਲਾ ਪਿਆ ਹੈਗਾ?
ਮੈਂ ਕਰਨੈਲ ਸਿੰਘ, ਪ੍ਰਧਾਨ ਨਗਰ ਕੌਂਸਲ ਮੌੜ। ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਐਸਡੀਐਮ ਸਾਹਿਬ ਨੇ, ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਇਆ, 80,000 ਤੋਂ ਉੱਪਰ ਲੱਖ ਰੁਪਇਆ ਖਰਚਾ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ। ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਇੱਥੇ ਝੰਡੇ ਦੇ ਸਤਿਕਾਰ ਦੇ ਵਿੱਚ ਆਵਾਂ, ਬੈਠਾਂ। ਜਿਹੜੀ ਮੇਰੀ ਸਿਟਿੰਗ ਸੀ, ਮੇਰੀ ਸਿਟਿੰਗ ਤੇ MLA ਨੇ ਆਪਦੇ ਬੰਦੇ ਬਿਠਾਤੇ, ਇੱਕ ਦੋ ਸਿਟਿੰਗਾਂ ਉਹਦੇ ਨਾਲ ਹੋਰ ਸੀ, BDO ਦੀ ਹੋਰ, ਉਹਦੇ ਤੇ ਆਪਦੇ ਬੰਦੇ ਬਿਠਾਤੇ। ਜਦੋਂ ਐਸਡੀਐਮ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ, ਮੈਂ ਉਦੋਂ ਉਹਨਾਂ ਦੇ ਨਾਲ ਖੜਾ ਸੀ। ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਮਲਕੀਤ ਸਿੰਘ, ਜਿਹੜਾ ਇਹਨਾਂ ਦਾ ਵਲੰਟੀਅਰ ਹੈ, ਉਹ ਬਿਠਾਤਾ। ਮੈਂ ਉਹਨੂੰ ਬੇਨਤੀ ਕਰੀ ਉੱਠਣ ਵਾਸਤੇ ਵੀ ਭਾਈ, ਇਹ ਚੇਅਰ ਮੇਰੀ ਹੈ, ਸਲਿੱਪ ਲੱਗੀ ਹੈ ਪ੍ਰਧਾਨ ਦੀ, ਤਾਂ ਉਹ ਉੱਠਿਆ ਨਹੀਂ। ਜਦੋਂ ਉਹ ਉੱਠਿਆ ਨਹੀਂ ਤਾਂ ਐਸਡੀਐਮ ਦਾ ਅਧਿਕਾਰੀ ਆਇਆ, ਉਹਨੇ ਵੀ ਕਿਹਾ, ਬੇਨਤੀ ਕਰੀ ਵੀ ਭਾਈ, ਇਹ ਪ੍ਰਧਾਨ ਦੀ ਚੇਅਰ ਆ, ਉੱਠ ਖੜ੍ਹ। ਉਹ ਨਹੀਂ ਉੱਠਿਆ। ਮੈਂ ਉਹਨੂੰ ਰਿਕੁਐਸਟ ਵੀ ਕਰੀ, ਉਹ ਨਹੀਂ ਉੱਠਿਆ। ਤਾਂ ਜਿਹੜੀ ਨਾਲ ਲੱਗਦੀ MLA ਦੇ ਨਾਲ ਸੀਟ ਪਈ ਸੀ, ਮੈਂ ਉਹਦੇ ਤੇ ਬੈਠ ਗਿਆ। ਜਦੋਂ ਉਹਦੇ ਤੇ ਬੈਠ ਗਿਆ, ਉਹ ਜਿਹਦੀ ਸੀਟ ਸੀ ਉਹ ਆ ਗਿਆ। ਜਦੋਂ ਆਇਆ ਤਾਂ MLA ਨੇ, ਮੇਰਾ ਲੜਕਾ ਮੇਰੇ ਨਾਲ ਬੈਠ ਗਿਆ, ਕਿਉਂਕਿ ਜਦੋਂ ਹੁੱਲੜਬਾਜ਼ੀ ਹੋਣ ਲੱਗ ਗਈ ਤਾਂ ਮੇਰਾ ਬੇਟਾ ਮੇਰੇ ਸਿਕਿਉਰਿਟੀ ਵੀ ਮੈਨੂੰ ਸਤਿਕਾਰ ਕਰਕੇ ਬੈਠ ਗਿਆ ਵੀ ਡੈਡੀ ਇਕੱਲੇ ਆ। ਤਾਂ ਉਹ MLA ਨੇ ਮੇਰੇ ਬੇਟੇ ਦੀ ਬਾਂਹ ਫੜ ਕੇ ਉਹਦੇ ਹੁੱਜ ਮਾਰੀ ਖੜਾ ਹੋ ਕੇ। ਤਾਂ ਜਦੋਂ ਉਹਨੇ ਹੁੱਜ ਮਾਰੀ ਤਾਂ MLA ਨੂੰ ਆਖਿਆ ਮੈਂ, ਤੂੰ ਇਹਨਾਂ ਦੇ ਹੁੱਜ ਕਿਉਂ ਮਾਰਦਾ ਹੈ? ਤਾਂ ਇੰਨੇ ਨੂੰ ਸਾਰੇ ਆ ਕੇ ਸਾਨੂੰ ਕੁੱਟ ਮਾਰਨ ਕਰਨ ਆ ਗਏ, ਚਿੰਬੜ ਗਏ ਨੇ। ਸੋ ਇਸ ਕਰਕੇ ਇਹ ਵਿਕਿਆ ਹੋਇਆ MLA ਹੈ। ਮੈਂ MLA ਨੂੰ ਸਵਾਲ ਕੀਤਾ, ਉੱਥੇ ਬੋਲਿਆ ਨਹੀਂ ਫਿਰ। ਉਹ ਤੂੰ 30 ਲੱਖ ਰੁਪਇਆ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਨਾਲ ਤੂੰ ਇੰਨਾ ਧੱਕਾ ਕਰਨ ਲੱਗ ਗਿਆ। ਮੈਂ ਇਮਾਨਦਾਰ ਪ੍ਰਧਾਨ ਹਾਂ, ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਵੀ ਮੈਂ ਕਿਸੇ ਤੋਂ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋਣ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ। ਮੈਂ ਨਗਰ ਕੌਂਸਲ ਦੀਆਂ ਸੇਵਾਵਾਂ ਕਰਦੇ ਨੂੰ ਅੱਜ 28 ਸਾਲ ਹੋ ਗਏ। 1998 'ਚ ਪਹਿਲੀ ਵਾਰ ਕਾਉਂਸਲਰ ਬਣਿਆ, ਪੰਜ ਇਲੈਕਸ਼ਨ ਜਿੱਤਿਆ, ਤਿੰਨ ਇਲੈਕਸ਼ਨ ਮੇਰਾ ਪਰਿਵਾਰ ਜਿੱਤਿਆ। ਇਹਨੇ ਜਿਮਨੀ ਚੋਣਾਂ ਦੇ ਵਿੱਚ ਟਿਕਟ ਪੈਸੇ ਲੈ ਕੇ, ਪੈਸੇ ਲੈ ਕੇ ਟਿਕਟ ਮੇਰੇ ਵਿਰੁੱਧ, ਕਿਉਂਕਿ ਜਿਮਨੀ ਚੋਣ ਕੀ ਸੀਗੀ, ਮੇਰੀ ਵਾਈਫ ਸੀ, MC ਸੀ, ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ। ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਟਿਕਟ ਗਾਹਾਂ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ, ਸਾਡਾ ਪਰਿਵਾਰ ਨੂੰ ਜਿਤਾਇਆ। ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਿਆ। ਵੀਰੋ, ਨਗਰ ਕੌਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ। ਹੁਣ ਸਾਡੇ ਅੰਮ੍ਰਿਤ 2 ਸਕੀਮ ਹੈ ਜਿਹੜੀ, ਉਹ ਲਾਗੂ ਹੋਈ ਹੈ, 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੈ ਉਹ MLA ਨੇ ਕਰਨਾ ਸੀ। ਤਾਂ MLA ਨੇ ਕੀ ਕੀਤਾ? ਇਹ ਸ਼ਰੇਆਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ, ਮੈਂ ਪ੍ਰਧਾਨ ਦੇ ਥਰੂ ਕੋਈ ਕੰਮ ਨਹੀਂ ਹੋਣ ਦੇਣਾ। ਤਾਂ ਇਹਨੇ ਕੀ ਕੀਤਾ? ਕਦੇ ਪ੍ਰੋਜੈਕਟ ਦਾ ਤੋੜ ਕੇ ਉਦਘਾਟਨ ਨਹੀਂ ਕੀਤਾ ਜਾ ਸਕਦਾ। ਜਿਹੜਾ ਫਾਊਂਡੇਸ਼ਨ, ਓਪਨਿੰਗ ਫਾਊਂਡੇਸ਼ਨ ਸੀ, ਇਹਨੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ, ਇਹ ਸ਼ਰੇਆਮ ਕਹਿੰਦਾ ਹੈ ਵੀ ਜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਆ ਕੰਮ ਕਰਵਾ ਲੂਗਾ। ਸੋ ਇਸ ਕਰਕੇ
30 ਲੱਖ ਰੁਪਏ ਤੁਸੀਂ ਦਿੱਤਾ ਪ੍ਰਧਾਨਗੀ ਦਾ, ਇਹਦੇ ਵਿੱਚ ਵਿਚੋਲਾ ਕੌਣ ਸੀ ਜਿਹੜਾ ਤੁਹਾਡਾ?
ਚਲੋ, ਇੰਨੀਆਂ ਗੱਲਾਂ ਮੈਂ ਆਪੇ ਜਦੋਂ ਛਾਣਬੀਣ ਹੋਊਗੀ, ਮੈਂ ਉੱਥੇ ਲਿਖਾਊਂਗਾ ਇਹ ਸਾਰਾ ਕੁਝ ਬਿਆਨ। ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਗਰਕ ਕਰਤਾ। ਨਸ਼ੇ ਇੱਥੇ ਵਿਕਦੇ ਆ, ਆਹ ਹੁਣ ਚਿੱਟਾ ਵਿਕਦਾ, ਚਿੱਟਾ ਵਿਕਦਾ, ਕੀ ਕੁਛ ਸੀਗਾ ਇਹ ਨਸ਼ੇ ਇੱਥੇ ਵਿਕਦੇ ਆ।
ਜਿਹੜਾ ਅੱਜ ਇਹ ਰੌਲਾ ਪਿਆ, ਕਹਿੰਦੇ ਇਹਦਾ ਕੋਈ ਥਾਣੇ ਕੰਪਲੇਂਟ
ਇਸ ਰੌਲੇ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਐਸਡੀਐਮ, ਡੀਐਸਐਚਓ, ਕਿਉਂਕਿ ਸਾਹਮਣੇ ਜਦੋਂ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਕੋਈ ਤਮਾਸ਼ਾ ਦੇਖਦੇ ਰਹੇ। ਇਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਵੀ ਪ੍ਰਧਾਨ ਦੀ ਹਸਤੀ ਵੀ ਇੱਕ ਸਨਮਾਨਯੋਗ ਹੁੰਦੀ ਹੈ ਨਗਰ ਕੌਂਸਲ ਦੀ, ਤੇ ਉਹਨੂੰ ਇੱਕ ਮੌਕਾ, ਇਹਦੀ ਸੀਟ ਤੇ ਕਿਉਂ ਬੰਦਾ ਹੋਰ ਬੈਠਦਾ ਹੈ? ਤਾਂ ਇਹਨਾਂ ਨੇ ਉਸ ਨੂੰ ਉਠਾਇਆ ਨਹੀਂ। ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੁਛ ਕਿ ਕੋਈ ਸ਼ਰਾਰਤ ਨਾ ਕਰ ਦੇਣ, ਬੇਇੱਜ਼ਤੀ ਨਾ ਕਰ ਦੇਣ। ਤਾਂ MLA ਨੇ ਮੇਰੇ ਬੇਟੇ ਦੇ ਹੁੱਜ ਮਾਰੀ ਖੜਾ ਕਰਨ ਵਾਸਤੇ, ਤਾਂ ਇੰਨਾ ਹੰਗਾਮਾ ਹੋਇਆ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ, ਉਹ ਸੀਵਰੇਜ ਨੇ ਤੋੜਤੀਆਂ ਤੇ ਜਿਹੜਾ ਬਾਜ਼ਾਰ ਹੈ, ਉਹਦੀ ਹਾਈ ਕੋਰਟ ਦੇ ਹੁਕਮਾਂ ਨਾਲ ਇਨਕਰੋਚਮੈਂਟਾਂ ਤੋੜੀਆਂ ਹੋਈਆਂ। 2-1.5 ਸਾਲ ਤੋਂ ਲੋਕ ਸਾਡੇ ਟੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘੱਟੇ 'ਚ ਦੁਕਾਨਾਂ ਖੋਲ੍ਹਦੇ ਆ। ਸਾਡੇ ਕੋਲੋਂ 3 ਮਹੀਨੇ ਹੋ ਗਏ ਟੈਂਡਰ ਹੋਇਆਂ ਨੂੰ, ਜਿਹੜੇ ਕਿ ਅਸੀਂ ਬਾਜ਼ਾਰ ਪੱਕਾ ਕਰਨ ਨੂੰ ਅਸੀਂ ਰੋਕਿਆ ਹੋਇਆ MLA ਨੇ। ਸੋ ਮੈਂ ਬੇਨਤੀ ਕਰਦਾ ਵੀ ਇਹਨਾਂ ਗੱਲਾਂ ਦੀ ਛਾਣਬੀਣ ਹੋਵੇ ਉੱਚ ਪੱਧਰੀ ਤੌਰ ਤੇ। ਧੰਨਵਾਦ।